ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕੱਲ੍ਹ ਦੇ ਸਮੇਂ ਵਿੱਚ ਲੋਕਾਂ ਨੇ ਆਪਣੀਆਂ ਕੋਠੀਆਂ ਦੇ ਵਿੱਚ ਏਸੀ ਵੀ ਲਗਾਏ ਹੋਏ ਆ, ਪਰ ਜਿਹੜੇ ਤੁਹਾਨੂੰ ਅੱਜ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਆ, ਉਸ ਪਰਿਵਾਰ ਦੇ ਵਿੱਚ ਪੰਜ ਜੀ ਰਹਿੰਦੇ ਆ ਤੇ ਹੈਰਾਨੀ ਦੀ ਗੱਲ ਇਹ ਕਿ ਪੰਜ ਜੀ ਇੱਕ ਹੀ ਕਮਰੇ ਵਿੱਚ ਰਹਿ ਰਹੇ ਆ ਅਤੇ ਕਮਰਾ ਵੀ ਕਿਹੋ ਜਿਹਾ ਜਿਸ ਦੀ ਛੱਤ ਵੀ ਜਿਹੜੀ ਆ ਉਹ ਕਾਨਿਆਂ ਵਾਲੀ ਆ। ਮਿਹਨਤ ਮਜ਼ਦੂਰੀ ਕਰਦੇ ਪਰਿਵਾਰ ਨੇ ਕਈ ਵਾਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਆ। ਕਹਿਣ ਨੂੰ ਤਾਂ ਕੇਂਦਰ ਸਰਕਾਰ ਵੱਲੋਂ ਇੱਕ ਪੱਕੇ ਮਕਾਨ ਬਣਾਉਣ ਦੀ ਯੋਜਨਾ ਚਲਾਈ ਗਈ ਆ, ਪਰ ਉਹ ਸਹੂਲਤ ਇਸ ਪਰਿਵਾਰ ਤੱਕ ਨਹੀਂ ਪਹੁੰਚ ਸਕੀ। ਹਲਕਾ ਖੇਮਕਰਨ ਦੀ ਬਲਾਕ ਭਿੱਖੀਵਿੰਡ ਦੇ ਅਧੀਨ ਆਉਂਦਾ ਇਹ ਪਿੰਡ ਭੈਣੀ ਮੱਸਾ ਸਿੰਘ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਵੇਖ ਰਹੇ ਜੇ। ਜੋ ਆਂਟੀ ਅੱਜ ਸਾਡੇ ਨਾਲ ਬੈਠੇ ਹਨ, ਉਹ ਅੱਜ ਵੀ ਮੰਗ ਕਰ ਰਹੇ ਹਨ ਕਿ ਇਸ ਜਿਹੜੀ ਸਹੂਲਤ ਆ ਸਾਡੇ ਘਰ ਤੱਕ ਪਹੁੰਚੇ ਅਤੇ ਅਸੀਂ ਇੱਕ ਚੰਗਾ ਜੀਵਨ ਬਸਰ ਕਰ ਸਕੀਏ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੇ ਤੇ ਕਿਹੜਾ ਤੁਹਾਡਾ ਪਿੰਡ ਜੀ?
ਮੇਰਾ ਨਾਂ ਸੁਖਵਿੰਦਰ ਕੌਰ।
ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਵੇਖੀਏ ਤਾਂ ਲੋਕਾਂ ਦੇ ਮਕਾਨ ਪੱਕੇ ਆ, ਪਰ ਪੰਜ ਜੀ ਤੁਸੀਂ ਇੱਕ ਹੀ ਕਮਰੇ ਦੇ ਵਿੱਚ ਰਹਿ ਰਹੇ ਜੇ, ਘਰ ਦੇ ਜਿਹੜੀ ਛੱਤ ਆ ਉਹ ਵੀ ਕਾਨਿਆਂ ਵਾਲੀ ਆ। ਕੀ ਗੱਲ ਆ, ਪੱਕਾ ਮਕਾਨ ਕਿਉਂ ਨਹੀਂ ਬਣਿਆ?
ਹਾਂਜੀ ਭਾਜੀ, ਪੱਕਾ ਮਕਾਨ ਸਾਡਾ ਕਿਸੇ ਬਣਾਇਆ ਹੀ ਨਹੀਂ ਹੈ। ਫਾਰਮ ਹੀ ਭਰੇ ਆ ਤੇ ਸਾਡੀ ਕਿਸੇ ਨੇ ਸੁਣੀ ਨਹੀਂ ਗੱਲ।
ਹੂੰ ਹੂੰ।
ਤੇ ਤਿੰਨ ਤਿੰਨ ਜੀ ਹੋ ਕੇ ਅਸੀਂ ਸੌਂਦੇ ਆ, ਗਰਮੀਆਂ 'ਚ ਵੀ ਤੇ ਸਿਆਲ 'ਚ ਵੀ।
ਹੂੰ।
ਹਾਂਜੀ।
ਕੀ ਕੰਮ ਕੀ ਕਰਦੇ ਜੀ?
ਕੰਮ ਵੀ ਦਿਹਾੜੀ ਦਾ ਕਰਦੇ, ਤਿੰਨ ਸੌ ਰੁਪਈਆ ਦਿਹਾੜੀ ਲਿਆਉਂਦੇ ਆ।
ਹੂੰ।
ਉਹਦੇ ਵਿੱਚ ਮੇਰੀ ਦਵਾਈ ਵੀ ਚੱਲਦੀ ਹੈ ਤੇ ਉਹਦੇ ਵਿੱਚੋਂ ਆਟਾ ਵੀ ਮੁੱਲ, ਸਬਜ਼ੀ ਵੀ ਮੁੱਲ, ਦੁੱਧ ਵੀ ਮੁੱਲ ਤੇ ਬਾਲਣ ਵੀ ਮੁੱਲ।
ਹੂੰ। ਹੂੰ।
ਹਾਂਜੀ।
ਜੇ ਆਪਾਂ ਗੱਲ ਕਰੀਏ ਤੇ ਘਰ ਵਿੱਚ ਕਮਾਉਣ ਵਾਲਾ ਕੌਣ ਆ ਤੇ ਅ, ਪਰਿਵਾਰ ਦੇ ਵਿੱਚ ਕੌਣ ਕੌਣ ਆ ਸਾਰੇ?
ਹਾਂਜੀ, ਕਮਾਉਣ ਵਾਲੇ ਇਕੱਲੇ ਹੀ ਆਪ ਹੀ, ਇਹਨਾਂ ਦਾ ਪਾਪਾ ਹੀ ਆ।
ਹੂੰ।
ਬਾਕੀ ਮੈਂ ਵੀ ਨਹੀਂ ਕਮਾਈ ਕਰਦੀ ਤੇ ਬੱਚੇ ਵੀ ਹਜੇ ਪੜ੍ਹਦੇ ਆ।
ਹੂੰ।
ਹਾਂਜੀ, ਤੇ ਮੈਂ ਵੀ ਢਿੱਲੀ ਮੱਠੀ ਰਹਿੰਦੀ ਹਾਂ।
ਹੂੰ।
ਤੇ ਮੈਂ ਵੀ ਏਦਾਂ ਘਰੇ ਹੀ ਰਹਿੰਦੀ ਹਾਂ।
ਕੀ ਕੰਮ ਕਰਦੇ ਆ ਤੇ ਕਿੰਨੇ ਕੁ ਪੈਸੇ ਜਿਹੜੇ ਰੋਜ਼ ਦੀ ਆਮਦਨ ਆ ਤੁਹਾਨੂੰ?
ਤਿੰਨ ਸੌ ਰੁਪਈਆ ਤਿੰਨੀ ਚੌਂ ਦਿਨੀ ਦਿਹਾੜੀ ਮਿਲਦੀ ਹੈ, ਜ਼ਿਮੀਂਦਾਰਾਂ ਦੀ ਦਿਹਾੜੀ ਜਾਂਦੇ ਆ।
ਹੂੰ।
ਤੇ ਤਿੰਨ ਸੌ ਰੁਪਈਏ ਦੇ ਵਿੱਚੋਂ ਵੇਖ ਲਓ, ਆਟਾ ਲਈਏ ਕਿ ਖੰਡ ਲਈਏ ਕਿ ਦੁੱਧ ਲਈਏ।
ਹੂੰ।
ਤਿੰਨ ਸੌ ਰੁਪਈਏ ਨਾਲ ਗੁਜ਼ਾਰਾ ਨਹੀਂ ਹੁੰਦਾ, ਬੜੀ ਮੁਸ਼ਕਲ ਤਰ੍ਹਾਂ ਹੁੰਦਾ।
ਹੂੰ। ਹੂੰ।
ਕਿਸੇ ਮੌਕੇ ਤੇ ਦੁੱਧ ਵੀ ਨਹੀਂ ਹੁੰਦਾ ਸਾਡੇ ਘਰੇ।
ਹੂੰ। ਜੇ ਜੇ ਆਪਾਂ ਗੱਲ ਕਰੀਏ ਤਾਂ ਅ, ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ ਸਕੀਮ ਆਉਂਦੀ ਆ, ਪੱਕੇ ਮਕਾਨ ਪਾ ਕੇ ਗਰੀਬਾਂ ਨੂੰ ਦਿੱਤੇ ਜਾਂਦੇ ਆ। ਤੁਸੀਂ ਨਹੀਂ ਕਦੀ ਕਿਹਾ ਕਿ ਸਾਨੂੰ ਪੱਕਾ ਮਕਾਨ ਬਣਾ ਕੇ ਦਿਓ, ਕਦੇ ਮੋਹਤਬਾਰ ਨੂੰ ਮਿਲੇ ਹੋ ਪਿੰਡ ਦੇ ਨੂੰ ਜਾਂ?
ਹਾਂਜੀ, ਫਾਰਮ ਭਰਨ ਆਉਂਦੇ, ਫਾਰਮ ਭਰੇ ਅਸੀਂ ਤੇ ਮਕਾਨ ਆਏ ਦੋ ਵਾਰੀ, ਪਰ ਸਾਡਾ ਨਹੀਂ ਪਾਇਆ ਉਹਨਾਂ ਨੇ।
ਹੂੰ। ਹੂੰ। ਕੀ ਕਾਰਨ?
ਪਤਾ ਨਹੀਂ ਵੀ ਇਹ ਕੀ ਕਾਰਨ ਹੁਣ ਸਾਡਾ ਕਿਉਂ ਨਹੀਂ ਪਾਇਆ ਗਿਆ।
ਹੂੰ।
ਅਸੀਂ ਤੇ ਕਹਿੰਦੇ ਕਿ ਸਾਡਾ ਵੀ ਮਕਾਨ ਪਾਇਆ ਜਾਵੇ।
ਹੁਣ ਹੁਣ ਜਦੋਂ ਬਾਰਿਸ਼ ਆਉਂਦੀ ਆ ਤੇ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਆ ਤੁਹਾਡੇ ਘਰ ਦੇ? ਜੇ ਵੇਖੀਏ ਤੇ ਤੁਸੀਂ ਪੱਲੀ ਵੀ ਜਿਹੜੀ ਆ ਇੱਕ ਪਾਸੇ ਤਾਣੀ ਹੋਈ, ਕੰਧ ਵੀ ਨਹੀਂ ਹੈਗੀ।
ਹਾਂਜੀ, ਪੱਲੀ ਬਾਰਿਸ਼ ਕਰਕੇ ਤਾਣੀ ਹੈ, ਫਿਰ ਬਰਾਂਡੇ ਸੌਂਈਦਾ ਹੈ, ਕਮਰਾ ਨਿੱਕਾ ਹੈ ਤੇ ਬਾਰਿਸ਼ ਆਉਂਦੀ ਹੈ ਫਿਰ ਪੱਲੀ ਤਾਣੀ ਹੈ, ਫਿਰ ਅਸੀਂ ਬਹਿ ਕੇ ਗੁਜ਼ਾਰਾ ਕਰਦੇ ਹਾਂ।
ਹੂੰ। ਹੂੰ।
ਫਿਰ ਬੱਚੇ ਵੀ ਮੁਸ਼ਕਲ ਤਰ੍ਹਾਂ ਰਹਿੰਦੇ ਆ, ਰੋਂਦੇ ਆ ਮੁੜ ਕੇ ਜਦੋਂ ਬਾਰਿਸ਼ ਆਉਂਦੀ ਹੈ।
ਹੂੰ।
ਫਿਰ ਆਪਦਾ ਵੀ ਮਨ ਖਰਾਬ ਹੁੰਦਾ।
ਹੂੰ। ਬ- ਬੱਚੇ ਜਵਾਨ ਹੋ ਰਹੇ ਆ, ਦੋ ਤੁਹਾਡੀਆਂ ਧੀਆਂ ਨੇ, ਗਾੜੀ ਜਾ ਕੇ ਸ਼ਾਦੀ ਵੀ ਕਰਨੀ ਆ, ਪੜ੍ਹਾਈ ਦਾ ਖਰਚਾ ਵੀ, ਕਿਸੇ ਵੇਲੇ ਦੁੱਖ ਨਹੀਂ ਮਹਿਸੂਸ ਹੁੰਦਾ ਕਿ ਕਿੱਦਾਂ ਜਿਹੜੀ ਗਾੜੀ ਜਾ ਕੇ ਕੰਮ ਚੱਲੂਗਾ?
ਹਾਂਜੀ ਹਾਂਜੀ ਭਾਜੀ, ਇਹੋ ਟੈਨਸ਼ਨ ਲੱਗੀ ਰਹਿੰਦੀ ਆ ਕਿ ਸਾਡਾ ਘਰ ਬਣ ਜਾਵੇ, ਸਾਡੇ ਬੱਚੇ ਵੀ ਜਵਾਨ ਹੁੰਦੇ, ਬੱਚੇ ਪੜ੍ਹਾਈਏ ਕਿ ਇਹਨਾਂ ਰੋਟੀ ਖਵਾਈਏ, ਦਿਹਾੜੀ ਨਹੀਂ ਕੋਈ ਮਿਲਦੀ।
ਹੂੰ।
ਕੀ ਕੀ ਲੱਗਦਾ ਕਿ ਇਦਾਂ ਜਿਹੜੇ ਆ ਬੱਚਿਆਂ ਦੇ ਸ਼ੌਂਕ ਪੂਰੇ ਹੋ ਹੋ ਪਾਉਣਗੇ?
ਹਾਂਜੀ ਭਾਜੀ, ਤਿੰਨ ਸੌ ਰੁਪਈਆ ਦਿਹਾੜੀ ਲਿਆਉਂਦੇ ਆ ਤੇ ਉਹਦੇ ਵਿੱਚੋਂ ਬੱਚਿਆਂ ਨੂੰ ਕੱਪੜੇ ਲੈ ਕੇ ਦੇਵਾਂ ਕਿ ਇਹਨਾਂ ਨੂੰ ਰੋਟੀ ਪਕਾ ਕੇ ਦੇਵਾਂ?
ਹੂੰ। ਹੂੰ।
ਤਿੰਨ ਸੌ ਰੁਪਈਏ ਨਾਲ ਗੁਜ਼ਾਰਾ ਨਹੀਂ ਹੁੰਦਾ। ਸਾਡਾ ਕਮਰਾ ਵੀ ਕੱਚਾ, ਜਦੋਂ ਬਾਰਿਸ਼ ਆਉਂਦੀ ਆ ਤੇ ਉਹਦੇ ਬੱਚੇ ਰੋਂਦੇ ਆ, ਫਿਰ ਅਸੀਂ ਭਾਂਡੇ ਰੱਖਦੇ ਆ, ਰਜਾਈਆਂ ਭਿੱਜ ਜਾਂਦੀਆਂ, ਮੰਜੇ ਭਿੱਜ ਜਾਂਦੇ ਆ। ਜ਼ਿਆਦੀ ਬਾਰਿਸ਼ ਆਉਂਦੀ ਆ ਤੇ ਫਿਰ ਅਸੀਂ ਕਿਸੇ ਦੇ ਘਰ ਵੀ ਜਾਂਦੇ ਆ ਤੇ ਸਾਨੂੰ ਇੱਥੇ ਬਹੁਤ ਜ਼ਿਆਦਾ ਤਕਲੀਫ ਆਉਂਦੀ ਆ।
ਹੂੰ। ਹੂੰ।
ਜਦੋਂ ਬਹੁਤ ਜ਼ਿਆਦਾ ਬਾਰਿਸ਼ ਆਉਂਦੀ, ਪੱਲੀ ਲਾਈ, ਸਾਡੀ ਪੱਲੀ ਵੀ ਉੱਡ ਜਾਂਦੀ ਉਹ ਤੰਬੂ ਲਾਇਆ।
ਹੂੰ। ਹੂੰ।
ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਘਰ ਬਣ ਜਾਵੇ, ਸਾਡੇ ਬੱਚੇ ਰੋਂਦੇ ਆ, ਕੱਪੜੇ ਮੰਗਦੇ, ਫਿਰ ਕੱਪੜੇ ਵੀ ਨਹੀਂ ਲਏ ਜਾਂਦੇ ਇਹਨਾਂ ਤੋਂ।
ਹੂੰ। ਹੂੰ।
ਹੁਣ ਮੇਲਾ ਆਇਆ ਤੇ ਹੁਣ ਵੀ ਮੈਨੂੰ ਕਹਿੰਦੇ ਸੂਟ ਲੈਣੇ, ਬੇਟੀਆਂ ਦੀਆਂ ਸੂਟ ਲੈਣੇ, ਤੇ ਪੈਸੇ ਨਹੀਂ ਹੈਗੇ ਤੇ ਕਿੱਥੋਂ ਸੂਟ ਲੈ ਕੇ ਦੇਵਾਂ?
ਹੂੰ। ਹੂੰ। ਤੁਹਾਨੂੰ ਤੁਹਾਨੂੰ ਬੜੇ ਸਮਾਜ ਸੇਵੀ ਵੀਰ ਵੇਖਣ ਡਏ ਹੋਣਗੇ ਹਨਾ, ਦਾਨੀ ਸੱਜਣ ਵੇਖਣ ਡਏ ਹੋਵੇਗੇ, ਕੀ ਮੰਗ ਕਰਦੇ ਜੀ ਉਹਨਾਂ ਨੂੰ?
ਹਾਂਜੀ ਭਾਜੀ, ਮੰਗ ਕਰਦੇ ਕਿ ਸਾਡਾ ਕਮਰਾ ਪੈ ਜਾਵੇ, ਸਾਡਾ ਘਰ ਬਣ ਜਾਵੇ, ਸਾਡੇ ਵੀ ਬੱਚਿਆਂ ਦਾ ਸ਼ੌਂਕ ਪੂਰਾ ਹੋ ਜਾਵੇ।
ਹੂੰ।
ਤਿੰਨ ਸੌ ਦਿਹਾ ਤਿੰਨ ਸੌ ਰੁਪਈਆ ਦਿਹਾੜੀ ਦੇ ਵਿੱਚੋਂ ਕਿੱਥੋਂ ਅਸੀਂ ਘਰ ਬਣਾ ਲਾਂਗੇ? ਇਹਨਾਂ ਦਾ ਸ਼ੌਂਕ ਨਹੀਂ ਪੂਰਾ ਹੋਣਾ ਵੀ।
ਹੂੰ।
ਇਹ ਤੇ ਵੀਰ ਉੱਠਣਗੇ ਤੇ ਫੇਰ ਸਾਡਾ ਸ਼ੌਂਕ ਪੂਰਾ ਕਰਨਗੇ ਕੋਈ।
ਹੂੰ।
ਦਿਹਾੜੀ ਵੀ ਰੋਜ਼ ਨਹੀਂ ਮਿਲਦੀ, ਦਿਹਾੜੀ ਵੀ ਤਿੰਨੀ ਚੌਹਾਂ ਦਿਨੀ ਮਿਲਦੀ ਹੈ ਤੇ ਤਿੰਨਾਂ ਚੌਹਾਂ ਦਿਨਾਂ ਬਾਅਦ ਸਾਡਾ ਸੌਦਾ ਵੀ ਮੁੱਕ ਜਾਂਦਾ ਹੈ।
ਹੂੰ। ਹੂੰ।
ਫਿਰ ਅਸੀਂ ਕਹੇ ਮੁੱਕੇ ਸੌਦੇ ਤੋਂ ਹੀ ਬੈਠੇ ਰਹਿੰਦੇ ਹਾਂ।
ਹੂੰ। ਕਿਹੜੀ ਕਿਹੜੀ ਕਲਾਸ 'ਚ ਬੇਟਾ ਪੜ੍ਹਦੇ ਜੀ ਤੁਸੀਂ?
ਪਲੱਸ ਟੂ 'ਚ।
ਅੱਗੇ ਕੀ ਕਰਨਾ ਚਾਹੁੰਦੇ ਜੀ?
ਅੱਗੇ ਸਟੱਡੀ ਕਰਨੀ।
ਹੂੰ। ਤੇ ਪੜ੍ਹਾਈ ਵਗੈਰਾ ਵਧੀਆ ਚੱਲ ਰਹੀ ਹੁਣ?
ਬੀਏ। ਹਾਂਜੀ।
ਅੱਛਾ, ਅੱਗੇ ਜਿਵੇਂ ਤੁਸੀਂ ਕਹਿ ਰਹੇ ਸਟੱਡੀ ਕਰਨੀ ਹੈ, ਘਰ ਦੇ ਵਿੱਚ ਤੁਹਾਡਾ ਕਮਾਈ ਦਾ ਕੋਈ ਸਾਧਨ ਨਹੀਂ ਹੈ, ਅੱਗੇ ਖਰਚਾ ਹੋਰ ਵਧੇਗਾ, ਕਿੱਦਾਂ ਮੈਨੇਜ ਹੋਊਗਾ ਸਾਰਾ ਕੁਝ, ਕਿੱਦਾਂ ਦੇਖਦੇ ਜੀ ਇਹਨਾਂ ਚੀਜ਼ਾਂ ਨੂੰ?
ਉਹ ਫਿਰ ਪਾਪਾ ਕਰ ਲੈਣਗੇ ਕੋਈ ਕੁਛ, ਆਪ ਵੀ ਕਰਾਂਗੇ ਤੇ ਪਾਪਾ ਵੀ ਕਰਨਗੇ, ਫਿਰ ਸਾਰੇ ਰਲ ਮਿਲ ਕੇ ਕਰ ਲਾਂਗੇ।
ਹੂੰ। ਤੁਹਾਡਾ ਕੋਈ ਮੋਬਾਈਲ ਨੰਬਰ?
ਪਝੱਤਰ ਦੋ ਉਨਾਸੀ ਸੱਤਰ ਪੰਜ ਬਹੱਤਰ।
ਅੱਛਾ, ਇਹ ਵੀਰੋ ਅਹ, ਜਿਹੜੀ ਆ ਗੁੜੀਆ ਵਾ, ਇਹਨੇ ਮੋਬਾਈਲ ਨੰਬਰ ਆਪਣਾ ਦੱਸਿਆ ਤੇ ਹਾਲਾਤ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਲਏ ਨੇ ਕਿ ਹਾਲਾਤ ਕਿਸ ਤਰ੍ਹਾਂ ਦੇ ਨੇ ਘਰ ਦੇ। ਇੱਕ ਕਮਰਾ ਏ, ਕਾਨਿਆਂ ਵਾਲੀ ਛੱਤ ਹੈ ਤੇ ਪੰਜ ਜੀ ਉਸ ਦੇ ਵਿੱਚ ਰਹਿੰਦੇ ਨੇ ਤੇ ਮੀਂਹ ਦੇ ਦਿਨਾਂ ਵਿੱਚ, ਬਾਰਿਸ਼ ਦੇ ਦਿਨਾਂ ਦੇ ਵਿੱਚ ਕਹਿੰਦੇ ਨੇ ਕਿ ਲੀੜੇ ਵੀ ਜਿਹੜੇ ਭਿੱਜ ਜਾਂਦੇ, ਕਿਉਂਕਿ ਮਕਾਨ ਚੋਂਦਾ ਤੇ ਫਿਰ ਲਾਗੇ ਆਂਢੀਆਂ ਗੁਆਂਢੀਆਂ ਦੇ ਘਰੇ ਜਾ ਕੇ ਰਾਤਾਂ ਕੱਟਣੀਆਂ ਪੈਂਦੀਆਂ ਨੇ। ਤੁਸੀਂ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਇਸ ਪਰਿਵਾਰ ਦੀ ਜਿਹੜੀ ਬਾਂਹ ਵਾ ਉਹ ਜ਼ਰੂਰ ਫੜੋ ਤੇ ਇਹਨਾਂ ਦਾ ਜਿਹੜਾ ਘਰ ਆ ਉਹ ਜ਼ਰੂਰ ਬਣਨਾ ਚਾਹੀਦਾ ਵਾ। ਨੰਬਰ ਤੁਹਾਨੂੰ ਗੁੜੀਆਂ ਨੇ ਬੋਲ ਦਿੱਤਾ, ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਮਦਦ ਜ਼ਰੂਰ ਕਰੋ। ਧੰਨਵਾਦ।